ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬੜਾ ਅੱਜ ਆਰਾਮ ਆਇਆ ਹੈ, ਖੁਸ਼ੀ ਹੈ ਕਿ ਮੈਂ ਤੁਹਾਡੇ ਵਿਚਕਾਰ ਬੈਠਾ। ਤੁਸੀਂ ਸਾਰਾ ਸਾਡੇ ਪੰਜਾਬ ਦਾ ਵਪਾਰ ਸਾਂਭਦੇ ਹੋ ਤੇ ਤੁਹਾਨੂੰ ਹਮੇਸ਼ਾ ਅਮਨ ਤੇ ਸ਼ਾਂਤੀ ਚਾਹੀਦੀ ਹੈ, ਤਾਂ ਹੀ ਵਪਾਰ ਕਾਮਯਾਬ ਹੋ ਸਕਦਾ ਹੈ। ਮੇਰਾ ਨਿਸ਼ਾਨਾ ਰਿਹਾ ਹੈ ਕਿ ਅਮਨ ਤੇ ਚੈਨ ਬਿਲਕੁਲ ਬਰਕਰਾਰ ਰਹਿਣੀ ਚਾਹੀਦੀ ਹੈ, ਜਿਹਦੇ ਨਾਲ ਆਵਾਜਾਈ ਦੇ ਵਿੱਚ ਜਾਂ ਬਾਜ਼ਾਰ ਦੇ ਵਿੱਚ ਕੋਈ ਅਸ਼ਾਂਤੀ ਪੈਦਾ ਨਾ ਹੋਵੇ ਤੇ ਵਪਾਰ ਵਧੀਆ ਚੱਲਦਾ ਹੋਵੇ। ਬਾਜ਼ਾਰ ਦੇ ਵਿੱਚ ਸਾਡੇ ਹਿੰਦੂ ਭਰਾ ਵੀ ਹੈਗੇ ਐ, ਜੈਨ ਵੀ ਹੈਗੇ ਐ, ਸਿੱਖ ਵੀ ਹੈਗੇ ਐ, ਮੁਸਲਮਾਨ ਵੀ ਐ, ਤੇ ਮੈਂ ਸਾਰਿਆਂ ਦਾ ਦਿਲੋਂ ਸਤਿਕਾਰ ਕਰਦਾ ਕਿ ਸਾਡੇ ਬਰਨਾਲੇ ਨੂੰ ਤੁਸੀਂ ਇੱਕ ਵਧੀਆ ਵਪਾਰ ਦਾ ਸੈਂਟਰ ਬਣਾਇਆ। ਮੇਰੀ ਕਿਸਮਤ ਚੰਗੀ ਹੈ, ਤੁਸੀਂ ਮੈਨੂੰ ਐਮਪੀ ਬਣਾਇਆ ਤੇ ਛਪੰਜਾ ਕਰੋੜ ਰੁਪਏ ਦਾ ਬਰਨਾਲੇ ਦੇ ਵਿੱਚ ਹੁਣ ਬਣਨਾ ਸ਼ੁਰੂ ਹੋ ਗਿਆ। ਇਹ ਸਪੈਸ਼ਲਿਟੀ ਦਾ ਹਸਪੀਟਲ ਹੈ। ਇੱਥੇ ਆਮ ਆਦਮੀ ਦਾ ਇਲਾਜ ਤੋਂ ਬਿਨਾਂ ਜਿਹੜੀ ਬਿਮਾਰੀ ਕਿਤੇ ਵੀ ਆਪਣੇ ਇਲਾਕੇ ਮਾਲਵੇ ਦੇ ਵਿੱਚ ਹੋਵੇ, ਹਰਿਆਣੇ ਰਾਜਸਥਾਨ ਦੇ ਵਿੱਚ ਹੋਵੇ, ਕਿਤੇ ਵੀ ਹੋਵੇ, ਜਿਹਦਾ ਇਲਾਜ ਨਾ ਹੁੰਦਾ ਹੋਵੇ, ਜਿਵੇਂ ਤੁਸੀਂ ਲੁਧਿਆਣੇ ਜਾ ਕੇ ਲੱਖਾਂ ਰੁਪਏ ਖਰਚ ਕਰਦੇ ਹੋ, ਇੱਥੇ ਤੁਹਾਡਾ ਇਲਾਜ ਹੋਇਆ ਕਰੂਗਾ। ਇਹਦੇ ਨਾਲ ਆਵਾਜਾਈ ਵੀ ਵਧੂਗੀ, ਵਪਾਰ ਵੀ ਵਧੂਗਾ, ਹੋਟਲ ਵੀ ਬਣਨਗੇ ਤੇ ਵਿਕਰੀ ਵੀ ਜ਼ਿਆਦਾ ਹੋਊਗੀ। ਜਿਹੜਾ ਸਪੈਸ਼ਲਿਸਟ ਹਸਪੀਟਲ ਹੁੰਦਾ ਉਹ ਬਹੁਤ ਉੱਚ ਦਰਜੇ ਦਾ ਹਸਪੀਟਲ ਹੁੰਦਾ ਹੈ, ਜਿਹਦੇ ਵਿੱਚ ਜਿਹੜੇ ਦੁਕਾਨਦਾਰ ਦਵਾਈਆਂ ਰੱਖਦੇ ਐ, ਉਹਨਾਂ ਨੂੰ ਵੀ ਨੰਬਰ ਇੱਕ ਦਵਾਈ ਤੇ ਸਭ ਤੋਂ ਨਵੀਂ ਦਵਾਈ ਰੱਖਣੀ ਪਊਗੀ, ਜਿਹਦਾ ਮਤਲਬ ਹੈ ਜਿਹੜਾ ਮਰੀਜ਼ ਹੈ ਉਸ ਨੂੰ ਕਿਧਰੇ ਨਹੀਂ ਜਾਣਾ ਪਊਗਾ ਕੋਈ ਵੀ ਦਵਾਈ ਬੂਟੀ ਖਰੀਦਣ ਦੇ ਲਈ। ਸੋ ਮੈਂ ਸਮਝਦਾ ਕਿ ਇਸ ਦੇ ਨਾਲ ਆਪਣੇ ਸ਼ਹਿਰ ਦੀ ਆਵਾਜਾਈ, ਵਪਾਰ ਵਧੂਗਾ। ਦੂਸਰਾ, ਸਾਢੇ ਤਿੰਨ ਸੌ ਕਰੋੜ ਰੁਪਈਆ ਖਰਚ ਹੋ ਰਿਹਾ ਹੈ ਕਿ ਜਿੰਨੀਆਂ ਵੀ ਤਾਰਾਂ ਤੁਹਾਡੇ ਘਰਾਂ ਦੇ ਉੱਤੋਂ ਜਾਂਦੀਆਂ, ਉਹ ਅਗਲੇ ਸਾਲ ਤੱਕ ਖਤਮ ਹੋ ਜਾਣਗੀਆਂ, ਨਵੀਆਂ ਤਾਰਾਂ ਵਿਛਾਈਆਂ ਜਾਣਗੀਆਂ। ਉਹਨਾਂ ਦੇ ਕਰੰਟ ਦੇ ਵਿੱਚ ਫਲਕਚੁਏਸ਼ਨ ਨਹੀਂ ਹੋਊਗੀ, ਕਿਸੇ ਦੀ ਮੋਟਰ, ਕਿਸੇ ਦੀ ਮਸ਼ੀਨ ਨਹੀਂ ਫੂਕੀ ਜਾਊ, ਕਰੰਟ ਨਾਲ ਨਹੀਂ ਹੋਊਗੀ, ਕਿਉਂ ਕਰਕੇ ਬਿਜਲੀ ਕਿਸੇ ਨੂੰ ਦਿਖੂਗੀ ਵੀ ਨਹੀਂ, ਉਹ ਧਰਤੀ ਦੇ ਅੰਦਰ ਹੋਊਗੀ। ਸੋ ਮੈਂ ਸਮਝਦਾ ਇਹਦੇ ਨਾਲ ਸਾਡਾ ਬਹੁਤ ਚੰਗਾ ਵਧੀਆ ਤਰ੍ਹਾਂ ਦੇ ਨਾਲ ਪ੍ਰੋਗਰੈਸ ਹੋਣਾ ਇਸ ਇਲਾਕੇ ਦਾ। ਜਿਵੇਂ ਜਿਵੇਂ ਮੌਕਾ ਦਿੱਤਾ ਜਾਊਗਾ, ਤਿਵੇਂ ਤਿਵੇਂ ਤੁਹਾਡੀਆਂ ਮੁਸ਼ਕਲਾਤਾਂ ਨੂੰ ਦੇਖ ਕੇ ਖਤਮ ਕੀਤਾ ਜਾਊਗਾ। ਤੁਹਾਨੂੰ ਖੁਸ਼ੀ ਹੋਊਗੀ ਕਿ ਤਿੰਨੇ ਜ਼ਿਲ੍ਹੇ ਬਰਨਾਲੇ, ਮਲੇਰਕੋਟਲੇ, ਸੰਗਰੂਰ ਦੇ ਵਿੱਚ ਅੱਜ ਕੋਈ ਵੀ ਮਰੀਜ਼ ਨਹੀਂ ਰਿਹਾ ਕੈਂਸਰ ਦਾ ਜਿਸ ਨੂੰ ਸਾਢੇ ਤਿੰਨ ਲੱਖ ਰੁਪਈਆ ਨਾ ਦਿੱਤਾ ਹੋਵੇ, ਔਰ ਕੋਈ ਵੀ ਹੈਂਡੀਕੈਪ ਨਹੀਂ ਹੈ ਜਿਹਨੂੰ ਚੱਲਣ ਵਾਲੀ ਮਸ਼ੀਨ ਨਾ ਦਿੱਤੀ ਹੋਵੇ, ਕੰਨਾਂ ਤੋਂ ਸੁਣਨ ਵਾਲੀ ਮਸ਼ੀਨ ਨਾ ਦਿੱਤੀ ਹੋਵੇ, ਜਿਹਦੀ ਨਿਗਾਹ ਹੈ ਨਹੀਂ ਉਹਨੂੰ ਸੋਟੀਆਂ ਦਿੱਤੀਆਂ ਗਈਆਂ ਕਿ ਉਹ ਟੋਹ ਟੋਹ ਕੇ ਆਪਣਾ ਰਸਤਾ ਲੱਭ ਸਕਦਾ ਹੈ ਬਗੈਰ ਖਤਰੇ ਤੋਂ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਸਾਰੇ ਪਾਸੇ ਤੁਹਾਡੀ ਦੇਖਭਾਲ ਕੀਤੀ ਹੈ ਤੇ ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਹੀ ਮੌਕਾ ਦਿੰਦੇ ਰਹੋਗੇ ਕਿ ਜਿਵੇਂ ਹੁਣ ਤੁਹਾਡੀ ਦੇਖਭਾਲ ਕਰਦੇ ਹਾਂ, ਅੱਗੇ ਤੋਂ ਵੀ ਕਰਦੇ ਰਹਾਂਗੇ।
ਚਾਰ ਪੰਜ ਗਊਆਂ, ਤੁਸੀਂ ਵੀ ਗੌਰ ਕਰਿਓ, ਉਹ ਪਲਾਸਟਿਕ ਦੇ ਲਿਫਾਫੇ ਜਾਂ ਪਲਾਸਟਿਕ ਖਾਂਦੀਆਂ ਤੁਹਾਨੂੰ ਦਿਖਣ, ਉਹ ਪਲਾਸਟਿਕ ਦੇ ਲਿਫਾਫੇ ਜਾਂ ਪਲਾਸਟਿਕ ਖਾਂਦੀਆਂ ਤੁਹਾਨੂੰ ਦਿਖਣਗੀਆਂ।
ਜੇ ਆਪਾਂ ਕਿਸੇ ਚੀਜ਼ ਨੂੰ ਪੂਜਦੇ ਹਾਂ ਤਾਂ ਫਿਰ ਉਹਦੀ ਇੱਜ਼ਤ ਕਰਨੀ ਪੈਂਦੀ ਹੈ। ਜਿਹੜਾ ਮੈਨੂੰ ਬੁਰਾ ਲੱਗਦਾ ਹੈ ਕਿ ਇਹ ਰਾਮ ਮੰਦਿਰ ਦੀ ਗੱਲ ਕਰਦੇ ਹੈ, ਪਰ ਜਿਹਨੂੰ ਗਊ ਮਾਤਾ ਕਹਿੰਦੇ ਹੈ ਉਸ ਦੀ ਸੰਭਾਲ ਬਿਲਕੁਲ ਨਹੀਂ ਕਰਦੇ ਹੈਗੇ। ਫਿਰ ਦੂਜੀ ਗੱਲ ਠੀਕ ਹੈ, ਰਾਮ ਮੰਦਿਰ ਬਣਾ ਲਿਆ, ਪਰ ਜਿਹੜੀ ਗੰਗਾ ਦਰਿਆ ਹੈ ਉਹ ਹਿੰਦੂ ਦੇ ਲਈ ਧਾਰਮਿਕ ਨਦੀ ਹੈ, ਪਰ ਜਿਹੜੇ ਵੀ ਸ਼ਹਿਰ ਗੰਗਾ ਦੇ ਉੱਤੇ ਆਉਂਦੇ ਹੈ ਉਹਨਾਂ ਦੀ ਸਾਰਿਆਂ ਦੀ ਗੰਦਗੀ ਮਿਊਨਿਸਪੈਲਿਟੀ ਦੀ, ਫੈਕਟਰੀਆਂ ਦੀ ਗੰਗਾ ਦੇ ਵਿੱਚ ਸਿੱਟ ਦਿੰਦੇ ਹੈ। ਹੁਣ ਦੇਸ਼ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਹੈ, ਉਹ ਮੈਂਬਰ ਪਾਰਲੀਮੈਂਟ, ਜਿਵੇਂ ਮੈਂ ਮੈਂਬਰ ਪਾਰਲੀਮੈਂਟ ਤੁਹਾਡੇ ਕੋਲੇ ਖੜਾ, ਉਹ ਮੈਂਬਰ ਪਾਰਲੀਮੈਂਟ ਵਾਰਾਣਸੀ ਬਨਾਰਸ ਤੋਂ ਹੈ ਤੇ ਐਮਪੀਆਂ ਨੂੰ ਆਪਣੇ ਹਲਕੇ ਦੇ ਵਿੱਚ ਜਾਣਾ ਪੈਂਦਾ ਹੈ ਲੋਕਾਂ ਦੀ ਪੁੱਛਗਿੱਛ ਕਰਨ ਦੇ ਲਈ। ਤੇ ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਵਾਰਾਣਸੀ ਜਾਂਦੇ ਆ, ਪਰ ਜਦੋਂ ਉਹ ਆਪਣਾ ਪੇਟ ਸਾਫ਼ ਕਰਦੇ ਆ ਤੇ ਪੇਟ ਦੀ ਗੰਦਗੀ ਜਿਹੜੀ ਫਲੱਸ਼ ਖਿੱਚਦੇ ਆ ਉਹ ਸਾਰੀ ਗੰਗਾ ਦੇ ਵਿੱਚ ਜਾਂਦੀ ਹੈ। ਹੁਣ ਤੁਸੀਂ ਦੱਸੋ ਕਿ ਪ੍ਰਾਈਮ ਮਿਨਿਸਟਰ ਇੱਕ ਮੁਲਕ ਦਾ ਹੋਵੇ, ਗੰਗਾ ਉਹਦੇ ਧਰਮ ਦਾ ਦਰਿਆ ਹੋਵੇ, ਨਦੀ ਹੋਵੇ, ਜਿੱਥੋਂ ਲੋਕੀ ਬੋਤਲਾਂ ਭਰ ਕੇ, ਕੈਨੀਆਂ ਭਰ ਕੇ ਘਰਾਂ ਨੂੰ ਲੈ ਕੇ ਜਾਂਦੇ ਐ, ਦੂਰੋਂ ਦੂਰੋਂ ਉਹਨੂੰ ਪੂਜਦੇ ਐ, ਪਰ ਸਾਡਾ ਪ੍ਰਾਈਮ ਮਿਨਿਸਟਰ ਰਾਮ ਮੰਦਰ ਦੀ ਤਾਂ ਗੱਲ ਕਰਦਾ, ਪਰ ਨਾ ਇਹ ਹਿੰਦੂਆਂ ਦੀ ਗਊ ਸਾਂਭਦਾ ਤੇ ਨਾ ਦਰਿਆ ਨੂੰ ਜਿਹਨੂੰ ਧਾਰਮਿਕ ਕਿਹਾ ਜਾਂਦਾ ਉਸ ਦੀ ਸੰਭਾਲ ਹੈਗੀ ਹੈ। ਸੋ ਜਿਹੜਾ ਇਹ ਬਣਾਉਟੀ ਰੌਲਾ ਪਾਇਆ ਹੋਇਆ ਕਿ ਹਿੰਦੂਆਂ ਦੀ ਵੋਟ ਲੈ ਕੇ ਰਾਮ ਮੰਦਰ ਰਾਮ ਮੰਦਰ ਕਹੀ ਜਾਂਦੇ ਹੈ, ਇਸ ਨੂੰ ਜ਼ਰੂਰ ਤੁਸੀਂ ਪੁੱਛਣਾ ਹੈ ਕਿ ਠੀਕ ਹੈ ਰਾਮ ਮੰਦਰ ਬਣਾਤਾ ਤੁਸੀਂ, ਮੰਦਰ ਬਣਾਉਣਾ ਮਾੜੀ ਗੱਲ ਨਹੀਂ ਹੈ, ਪਰ ਜਿਹੜਾ ਤੁਸੀਂ ਦੂਜੇ ਧਰਮ ਦੇ ਗੁਰਦੁਆਰੇ, ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਨੂੰ ਢਾਤਾ, ਮੁਸਲਮਾਨਾਂ ਦੀਆਂ ਮਸੀਤਾਂ ਮਸੀਤਾਂ ਨੂੰ ਢਾਹ ਢਾਤਾ, ਇਹਦਾ ਜਵਾਬ ਕੀ ਹੈ? ਤੇ ਜਿਹੜੀ ਗਊ ਮਾਤਾ ਹੈ, ਉਸ ਦੀ ਸੰਭਾਲ ਕਿਵੇਂ ਕਰਦੇ ਹੋ? ਜੇ ਉਹ ਪਲਾਸਟਿਕ ਦੇ ਲਿਫਾਫੇ ਖਾ ਕੇ ਆਪਣਾ ਢਿੱਡ ਭਰਦੀ ਹੈ ਤੇ ਗੰਗਾ ਜੇ ਆਪਣਾ ਢਿੱਡ ਭਰਦੀ ਹੈ ਤੇ ਗੰਗਾ ਜੇ ਧਾਰਮਿਕ ਦਰਿਆ ਹੈ, ਜਿਹਦਾ ਪਾਣੀ ਅੰਮ੍ਰਿਤ ਸਮਝ ਕੇ ਤੁਸੀਂ ਪਰਦੇਸਾਂ ਦੇ ਵਿੱਚ ਲੈ ਕੇ ਜਾਂਦੇ ਹੋ, ਫਿਰ ਉਹਦੇ ਵਿੱਚ ਇੰਨੀ ਗੰਦਗੀ ਕਿਉਂ ਤੁਸੀਂ ਸਿੱਟਦੇ ਹੋ? ਸੋ ਸਾਧ ਸੰਗਤ ਜੀ, ਆਪਾਂ ਨੂੰ ਬਿਲਕੁਲ ਪਤਾ ਹੋਣਾ ਚਾਹੀਦਾ ਕਿ ਕੀ ਕੁਛ ਕਹਿ ਰਿਹਾ ਕੋਈ। ਹੁਣ ਇੰਦਰਾ ਗਾਂਧੀ ਸੀ ਕਾਂਗਰਸ ਦੀ, ਉਸ ਨੇ ਨਾਰਾ ਦਿੱਤਾ ਸੀ ਰੋਟੀ ਕੱਪੜਾ ਮਕਾਨ। ਹੁਣ ਤੁਸੀਂ ਦੱਸੋ, ਜਿਹੜੇ ਤੁਹਾਡੇ ਕਾਂਗਰਸ ਦੇ ਕੈਂਡੀਡੇਟ ਆਉਣਗੇ, ਕਿ ਗਰੀਬਾਂ ਦੇ ਕੋਲੇ ਰੋਟੀ ਕੱਪੜਾ ਮਕਾਨ ਹੈਗਾ? ਜੇ ਮਕਾਨ ਹੈਗਾ, ਉਹ ਚੋਂਦਾ, ਛੱਤਾਂ ਚੋਂਦੀਆਂ, ਬਾਲੇ ਗਲ ਗਲ ਗਏ ਹੈ। ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਲੋਕਾਂ ਨੂੰ ਐ ਝੁਠਾ ਕੇ, ਵੋਟਾਂ ਬਟੋਰ ਕੇ ਰਾਜਗੱਦੀ ਦੇ ਉੱਤੇ ਬੈਠ ਜਾਣਾ। ਤੇ ਬੀਜੇਪੀ, ਆਰਐਸਐਸ, ਮੋਦੀ ਸਾਹਿਬ ਦੀ ਪਾਰਟੀ ਨੇ ਕਿਹਾ ਸੀ, ਦਸ ਸਾਲ ਹੋ ਗਏ, ਦੋ ਵਾਰੀ ਉਹਨਾਂ ਨੇ ਕਿਹਾ ਇਲੈਕਸ਼ਨਾਂ 'ਚ ਕਿ ਘਰ ਘਰ ਦੇ ਵਿੱਚ ਨੌਕਰੀ ਹੋਊਗੀ। ਤੁਸੀਂ ਮੈਨੂੰ ਦੱਸੋ, ਇਸ ਪਿੰਡ ਦੇ ਵਿੱਚ ਜਾਂ ਮੇਰੇ ਇਲਾਕੇ ਦੇ ਵਿੱਚ ਕਿੰਨੀਆਂ ਨੌਕਰੀਆਂ ਦਿੱਤੀਆਂ ਗਈਆਂ? ਕੋਈ ਨੌਕਰੀ ਨਹੀਂ ਦਿੱਤੀ ਗਈ। ਸਾਨੂੰ ਝੁਠਾਇਆ ਗਿਆ ਤੇ ਅਸੀਂ ਇੱਥੇ ਅਸੀਂ ਚੜਾਏ ਜਾਂਦੇ ਹਾਂ। ਫਿਰ ਆਪਾਂ ਨੇ ਬੌਕਰਾਂ ਨੂੰ ਵੋਟਾਂ ਪਾਤੀਆਂ, ਬਾਨਵੇਂ ਐਮਐਲਏ ਬਣਾਤੇ ਆਮ ਆਦਮੀ ਪਾਰਟੀ ਦੇ। ਉਹਨਾਂ ਨੇ ਤੁਹਾਨੂੰ ਭਰੋਸਾ ਦਿੱਤਾ ਸੀਗਾ ਕਿ ਚੜ੍ਹਦੇ ਮਹੀਨੇ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਹਜ਼ਾਰ ਰੁਪਇਆ ਜਮ੍ਹਾਂ ਹੋਊਗਾ। ਇੱਕ ਬੀਬੀ ਦੇ ਬੈਂਕ ਦੇ ਵਿੱਚ ਹਜ਼ਾਰ ਰੁਪਇਆ ਜਮ੍ਹਾਂ ਹੋਊਗਾ। ਕਿਤੇ ਹੋਇਆ? ਫਿਰ ਜਦੋਂ ਤੁਹਾਡੇ ਕੋਲੇ ਆਉਂਦੇ ਆ, ਤੁਹਾਡਾ ਫਰਜ਼ ਬਣਦਾ ਬਤੌਰ ਵੋਟਰ ਕਿ ਤੁਸੀਂ ਉਹਨਾਂ ਨੂੰ ਪੁੱਛੋ ਕਿ ਜਿਹੜੇ ਤੁਸੀਂ ਕਾਂਗਰਸ ਨੇ, ਮੋਦੀ, ਬੀਜੇਪੀ ਨੇ ਵਾਅਦੇ ਕੀਤੇ ਹੈ, ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਹੈ, ਉਹ ਤੁਸੀਂ ਪੂਰੇ ਕੀਤੇ ਹੈ ਕਿ ਨਹੀਂ?
ਜੇ ਕੀਤੇ ਹੈ ਤੇ ਜਿਵੇਂ ਸਿਮਰਨਜੀਤ ਸਿੰਘ ਮਾਨ ਸਾਡੇ ਕੋਲੇ ਆ ਕੇ ਬੋਲਦਾ, ਉਸ ਤਰ੍ਹਾਂ ਤੁਸੀਂ ਬੋਲ ਸਕਦੇ ਹੋ। ਨਹੀਂ ਤਾਂ ਸਾਨੂੰ ਬਹੁਤ ਵੱਡਾ ਇਤਰਾਜ਼ ਹੈ ਕਿ ਤੁਸੀਂ ਝੂਠੇ ਸਾਡੇ ਨਾਲ ਵਾਅਦੇ ਕਰਕੇ ਚਲੇ ਜਾਂਦੇ ਹੋ, ਫਿਰ ਉਸ ਤੋਂ ਬਾਅਦ ਠੁਣ ਠੁਣ ਗਪਾੜ ਹੀ ਰਹਿੰਦਾ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਸਾਡੀ ਸਥਿਤੀ ਹੈਗੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਮੇਸ਼ਾ ਤੁਹਾਡਾ ਸਾਥ ਦਿੰਦੀ ਹੈ, ਦਿੰਦੀ ਰਹੂਗੀ। ਐਤਕੀ ਪਾਰਲੀਮੈਂਟ ਦੇ ਵਿੱਚ ਪੰਜਾਬ ਤੋਂ ਤੇਰਾਂ ਮੈਂਬਰ ਪਾਰਲੀਮੈਂਟ ਚੁਣੇ ਜਾਣੇ ਹੈ। ਤੇਰਾਂ ਪਾਰਲੀਮੈਂਟ ਸੀਟਾਂ ਦੇ ਉੱਤੇ ਸਾਡੇ ਉਮੀਦਵਾਰ ਖੜ ਗਏ ਹੈ। ਆਪਣੀ ਮੰਗ ਰਹਿੰਦੀ ਹੈ ਕਿ ਚੰਡੀਗੜ੍ਹ ਪੰਜਾਬ ਨੂੰ ਆਵੇ, ਪਰ ਬਾਦਲ ਦਲੀਆ ਨੇ ਕਦੇ ਵੀ ਚੰਡੀਗੜ੍ਹ ਦੇ ਵਿੱਚ ਆਪਣਾ ਉਮੀਦਵਾਰ ਖੜਾ ਨਹੀਂ ਕੀਤਾ। ਐਤਕੀ ਆਪਾਂ ਨੇ ਆਪਣਾ ਉਮੀਦਵਾਰ ਲਖਵਿੰਦਰ ਸਿੰਘ ਖੜਾ ਚੰਡੀਗੜ੍ਹ ਤੋਂ ਕੀਤਾ। ਫਿਰ ਆਪਾਂ ਕਹਿੰਦੇ ਹਾਂ ਕਿ ਹਰਿਆਣੇ ਦੇ ਵਿੱਚ ਸਾਡੇ ਪੰਜਾਬੀ ਬੋਲਦੇ ਇਲਾਕੇ ਰਹਿ ਗਏ, ਪਰ ਕਦੇ ਵੀ ਆਪਾਂ ਨੇ ਉੱਥੇ ਉਮੀਦਵਾਰ ਨਹੀਂ ਖੜੇ ਕੀਤੇ। ਪਰ ਐਤਕੀ ਵਾਰੀ ਆਪਾਂ ਨੇ ਖਜਾਨ ਸਿੰਘ ਨੂੰ ਕੁਰੂਕਸ਼ੇਤਰ ਤੋਂ ਖੜਾ ਕੀਤਾ ਤੇ ਹਰਜੀਤ ਸਿੰਘ ਵਿਰਕ ਨੂੰ ਕਰਨਾਲ ਤੋਂ ਖੜਾ ਕੀਤਾ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਪੰਜਾਬ ਦੇ ਨਾਲ ਵਫਾਦਾਰੀ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਪੂਰੀ ਹਿੱਕ ਡਾਹ ਕੇ ਉਹ ਵਫਾਦਾਰੀ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੋ ਐਤਕੀ ਵਾਰ ਬਿਲਕੁਲ ਤੁਸੀਂ ਇੱਧਰ ਉੱਧਰ ਨਹੀਂ ਦੇਖਣਾ, ਗੈਰ ਹਾਜ਼ਰ ਨਹੀਂ ਹੋਣਾ, ਆਪਣੀ ਵੋਟ ਜ਼ਰੂਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਪਾਉਣੀ ਹੈ, ਜਿਹਦੇ ਨਾਲ ਅਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਹੁਣ ਕਰਦਾ, ਅੱਖ ਦੇ ਵਿੱਚ ਅੱਖ ਪਾ ਕੇ ਇਹ ਜ਼ਾਲਮਾਂ ਨੂੰ ਪੁੱਛ ਸਕੀਏ ਕਿ ਜਿਹੜੇ ਵਾਅਦੇ ਕੀਤੇ ਹੈ, ਤੁਸੀਂ ਬਗੈਰ ਵਾਅਦੇ ਪੂਰੇ ਕਰਕੇ ਇੱਥੇ ਆਏ ਹੋ ਤੇ ਅਸੀਂ ਤੁਹਾਡੇ ਖਿਲਾਫ ਪਾਰਲੀਮੈਂਟ ਦੀ ਕਾਰਵਾਈ ਕਰਾਂਗੇ। ਸੋ ਸਾਧ ਸੰਗਤ ਜੀ, ਆਸ ਕਰਦਾ ਹੋਇਆ ਕਿ ਪਹਿਲੀ ਤਰੀਕ ਨੂੰ ਤਕੜੇ ਹੋ ਕੇ ਤੁਸੀਂ ਵੋਟਾਂ ਪਾਓਗੇ। ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।